ਹੈਂ?
ਉਹਦੀ ਕਿਉਂ ਫਰੈਸ਼ ਪੂਰੀ ਟਾਇਰ ਪੂਰੀ ਕਰੀ ਫੇਰ।
ਤੁਸੀਂ ਦੇਖ ਸਕਦੇ ਹੋ ਵੀ ਆਗੂਆਂ ਦੇ 20 ਮਿੰਟ ਦੇਣ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜਾ ਕਾਫਲਾ ਹੈ, ਉਹ ਬਰਨਾਲਾ ਤੋਂ ਬਠਿੰਡਾ ਦੇ ਵੱਲ ਨੂੰ ਅੱਗੇ ਵਧਦਾ ਹੋਇਆ ਤੇ ਜਿਹਦੇ ਵਿੱਚ ਇਹ ਸਾਫ਼ ਸ਼ਬਦਾਂ 'ਚ ਕਿਹਾ ਗਿਆ ਵੀ ਯਾਰ ਅਸੀਂ ਜੇ ਬਠਿੰਡਾ ਪ੍ਰਸ਼ਾਸਨ ਸਾਨੂੰ ਇਸ ਵਕਤ ਰਸਤਾ ਦੇ ਦਿੰਦਾ ਤਾਂ ਠੀਕ ਆ, ਨਹੀਂ ਅਸੀਂ ਜਿਹੜਾ ਉਹ ਭੇੜ ਪ੍ਰਸ਼ਾਸਨ ਕਰਵਾਉਣਾ ਚਾਹੁੰਦਾ ਅਸੀਂ ਕਰਵਾਵਾਂਗੇ।
ਉਹ ਹਟਾਏ ਜਾਣ ਤਾਂ
ਆਹ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਟਰੱਕ ਪੂਰੇ ਜਿਹੜੇ ਫਸਾ ਕੇ, ਅੜਾ ਕੇ ਖੜਾਏ ਗਏ ਨੇ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਿਸ ਤਰ੍ਹਾਂ ਅੱਗੇ ਇੱਥੇ ਹੀ ਆ ਮੋਨੀ।
ਤੁਸੀਂ ਦੇਖ ਸਕਦੇ ਹੋ ਸੈਂਕੜੇ ਹਜ਼ਾਰਾਂ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਫਾਇਰ ਐਂਸੀ ਗੋਲੇ ਬਣਾਉਣੇ ਸ਼ੁਰੂ ਕਰਤੇ।
ਰੋਕ, ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ ਆ ਜਿਹੜੇ ਉਹ ਸਿੱਟਣੇ ਸ਼ੁਰੂ ਕਰ ਦਿੱਤੇ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਦੇਖੋ, ਮਾਨ ਸਰਕਾਰ ਜਿਹੜੀ ਕਦੇ ਕਹਿੰਦੀ ਸੀ ਬਈ ਬਾਰਡਰਾਂ ਤੇ ਕੇਂਦਰ ਦੀ ਸਰਕਾਰ ਨੇ ਜਿਹੜੇ ਬੰਬ ਸਿੱਟੇ ਆ, ਸਾਡੇ ਲੋਕਾਂ ਨੂੰ ਅੰਨ੍ਹੇ ਕੀਤਾ, ਸਾਡੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਅੰਨ੍ਹੇ ਕਰ ਛੱਡਿਆ।
ਬਈ ਅਸੀਂ ਕੇਂਦਰ ਸਰਕਾਰ ਦੇ ਨਾਲ ਨਹੀਂ ਆ। ਤੁਸੀਂ ਦੇਖ ਸਕਦੇ ਹੋ, ਇਹ ਦੂਜੀ ਵਾਰ ਉਹ ਕਾਰਨਾਮਾ ਹੈ ਇੱਥੋਂ ਦੀ ਮਾਨ ਸਰਕਾਰ ਦਾ।
ਮਾਨ ਸਰਕਾਰ ਮੁਰਦਾਬਾਦ!
ਜਿਹੜੀ ਲੋਕਾਂ ਦੀ ਹਿਤੈਸ਼ੀ ਬਣ ਰਹੀ ਹੈ।
ਪੰਜਾਬ ਸਰਕਾਰ ਮੁਰਦਾਬਾਦ!
ਤੇ ਜਿਹੜੀ ਇਹ ਕਹਿ ਰਹੀ ਹੈ ਬਈ ਅਸੀਂ ਕੇਂਦਰ ਦੀ ਮੋਦੀ ਸਰਕਾਰ ਦੇ ਨਾਲ ਨਹੀਂ ਹੈਗੇ ਜਾਂ ਅਸੀਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਦਾ ਵਿਰੋਧ ਕਰਦੇ ਹਾਂ, ਪਰ ਦੇਖ ਸਕਦੇ ਹਾਂ ਵੀ ਹੂਬਹੂ ਉਹੀ ਰੋਲ, ਹੂਬਹੂ ਉਹੀ ਤਰੀਕਾ ਜਿਹੜਾ ਕਦੇ ਇੱਥੋਂ ਦੀ ਮਾਨ ਸਰਕਾਰ ਨੇ ਦੁੰਨੇਵਾਲ ਦੇ ਵਿੱਚ ਕੀਤਾ ਸੀ, ਉਹੀ ਤਰੀਕਾ ਜਿਹੜਾ ਕਦੇ ਬਾਰਡਰਾਂ ਦੇ ਉੱਤੇ ਕੀਤਾ ਗਿਆ ਸੀ ਕਿਸਾਨਾਂ ਦੇ ਉੱਤੇ, ਉਹੀ ਤਰੀਕਾ ਅੱਜ ਫੇਰ ਵਰਤਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਦੇਖੋ, ਦੇਖੋ। ਦੇਖੋ ਕਿੱਡੀ ਜ਼ੋਰ ਨਾਲ ਛੱਡੇ ਜਾ ਰਹੇ ਨੇ। ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਦੇਖੋ ਬੋਰੀਆਂ।
ਆ ਇੱਧਰ ਕੀ ਕਰਨ ਜਾਂਦੇ ਆ?
ਦੇਖੋ ਕਿੱਡੀ ਜ਼ਬਰਦਸਤ ਤਰੀਕੇ ਨਾਲ ਛੱਡਿਆ ਜਾ ਰਿਹਾ। ਸਾਫ਼ ਸ਼ਬਦਾਂ ਦੇ ਵਿੱਚ ਤੁਸੀਂ ਜਿਹੜੇ ਬੰਬ ਗੋਲੇ ਚੱਲਦੇ ਸੁਣ ਸਕਦੇ ਹੋ, ਇਹ ਉਹ ਗੋਲੇ ਐ ਜਿਹੜੇ ਕੇਂਦਰ ਸਰਕਾਰ ਨੇ ਸ਼ੰਭੂ ਮੋਰਚੇ ਤੇ ਬੈਠੇ ਹੋਏ ਆਗੂਆਂ ਤੇ ਜਿਹੜੇ ਚਲਾਏ ਸੀ, ਤੇ ਉਹੀ ਗੋਲੇ ਅੱਜ ਫੇਰ ਨੇ। ਉਹੀ ਗੋਲੇ ਜਿਹੜੇ ਲੇਲੇਵਾਲ ਚੱਲੇ ਆ, ਉਹੀ ਗੋਲੇ।
ਉਹ ਇੱਧਰ ਨਹੀਂ ਜਾਣਾ।
ਭੱਜੀ ਜਾਂਦੇ ਭੈਣ ਦੀ ਲੰਨ, ਕੋਈ ਭੱਜੀ ਜਾਂਦੇ ਹੋ। ਜਾਨ ਨਿਕਲ ਜਾ ਭੈਣ ਦੀ।
ਪਾਣੀ ਮਾਰਦੇ ਨੇ।
ਦੇਖੋ, ਤੁਸੀਂ ਦੇਖ ਸਕਦੇ ਹੋ ਬਈ ਕੁੱਲ ਟ੍ਰੈਫਿਕ ਨੂੰ ਜਾਮ ਕਰਕੇ, ਰੁਮਾਲ ਲਿਆ ਕੇ ਦੇ।
ਪਾਣੀ ਹੈ ਨਹੀਂ।
ਕੁੱਲ ਟ੍ਰੈਫਿਕ ਨੂੰ ਜਾਮ ਕਰਕੇ
ਵੱਡੀ ਪਾੜਤੀ ਭਾਈ ਦੇ।
ਉਹੀ ਤਰੀਕਾ ਬਣਾਇਆ ਜਾ ਰਿਹਾ।
ਲਾ ਕੇ ਫਿਰ ਠੀਕ ਆ, ਕੋਈ ਗੱਲ ਨਹੀਂ, ਝੁੱਟੀ ਲੱਗ ਗਈ।
ਇਹ ਬੰਦੇ ਨੇ ਪਿੱਛੇ ਛੱਡ ਕੇ ਸਾਰੇ ਉਹ ਲਾਠੀ ਚਾਰਜ ਕਰਨਗੇ।
ਨਹੀਂ ਨਹੀਂ, ਇਹ ਕਹਾ ਨਹੀਂ ਆਉਂਦੇ ਕੋਈ।
ਪਤਾ ਨਹੀਂ ਭੈਣ ਖੜੀ ਇਹਨਾਂ ਦੀ।
ਤੁਸੀਂ ਦੇਖ ਸਕਦੇ ਹੋ ਆਹ ਤਸਵੀਰਾਂ, ਇਹ ਉਹ ਤਸਵੀਰਾਂ ਹੈ ਜਿੱਥੇ ਮਾਨ ਸਰਕਾਰ ਆਪਦਾ ਉਹੀ ਜਾਬਰ ਰਵੱਈਆ ਦਿਖਾ ਰਹੀ ਹੈ।
ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਦੇਖ ਸਕਦੇ ਹੋ ਵੀ ਆਮ ਰਾਹਗੀਰੀ ਨੇ ਜਿਹੜੇ, ਉਹਨਾਂ ਦੇ ਵੀ ਕਿਸ ਤਰ੍ਹਾਂ ਇਹ ਭੈਣੇ ਉਹ ਰੁਮਾਲ ਰਮੂਲ ਉਹ ਕਰਾ ਦਿਓ ਯਾਰ। ਤੁਸੀਂ ਦੇਖ ਸਕਦੇ ਹੋ ਵੀ ਇਹ
ਗੋਲੀਆਂ ਚਲਾਓ ਸਿੱਧੀਆਂ ਗੋਲੀਆਂ, ਉਹ ਗੋਲੀਆਂ ਚਲਾਓ ਸਿੱਧੀਆਂ ਗੋਲੀਆਂ, ਗੋਲੀਆਂ ਚਲਾਓ ਗੋਲੀਆਂ ਸਿੱਧੀਆਂ।
ਤੁਸੀਂ ਦੇਖ ਸਕਦੇ ਹੋ ਵੀ
ਉਹ ਬੜਾ ਹਨੇਰਾ ਹੋਣ ਤੋਂ ਫੇਰ ਚੱਕਾਂਗੇ ਕੰਮ।
ਇਹ ਅਥਰੂ ਗੈਸ ਦੇ ਗੋਲੇ ਇੱਥੋਂ ਦੀ ਮਾਨ ਸਰਕਾਰ ਜਿੱਥੇ ਝੂਠੇ ਕੇਸ ਦਰਜ ਕਰਕੇ ਕਿਸਾਨ ਆਗੂਆਂ ਨੂੰ ਜੇਲ੍ਹ 'ਚ ਡੱਕੀ ਬੈਠੀ ਹੈ, ਤੇ ਉੱਥੇ ਹੀ ਅਥਰੂ ਗੈਸ ਦੇ ਗੋਲੇ ਚਲਾ ਕੇ ਉਹ ਕਾਰਪੋਰੇਟਾਂ ਤੇ ਸਾਮਰਾਜੀ ਦੇਸ਼ਾਂ ਦੇ ਲੋਕਾਂ ਦੇ ਲਈ ਰਾਹ ਖੋਲ ਰਹੇ ਆ, ਜਿਹਦਾ ਇੱਥੋਂ ਦੀ ਆਮ ਲੋਕ ਤੇ ਉਹ ਲੋਕ ਵਿਰੋਧ ਕਰ ਰਹੇ ਆ,
ਪੰਜਾਬ ਸਰਕਾਰ ਮੁਰਦਾਬਾਦ।
ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕ ਰਹੀ ਹੈ।
ਭਗਵੰਤ ਮਾਨ ਦੀ ਬੁੱਚੜ ਸਰਕਾਰ ਮੁਰਦਾਬਾਦ।
ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਕਿਸਾਨ ਕਿਸ ਤਰ੍ਹਾਂ ਹਜੇ ਵੀ ਰੋਡਾਂ ਤੇ ਖੜੇ ਨੇ ਤੇ ਉਹ ਪੁਲਿਸ ਪ੍ਰਸ਼ਾਸਨ ਖੜਾ ਹੈ।
ਭਗਵੰਤ ਮਾਨ ਦੀ ਬੁੱਚੜ ਸਰਕਾਰ ਮੁਰਦਾਬਾਦ।
ਬਾਈ ਜੀ, ਬਾਈ, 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 ਉਹਨਾਂ ਨੇ ਜਾਣਾ ਕਿੱਥੇ ਆ ਪੁੱਛ। ਉਹ ਆਮ ਕੋਈ ਰਾਹਗੀਰ ਆ।
ਭੈਣ, ਭੈਣ, ਇੱਧਰ ਦੀ ਲੰਘ ਜਾ।
ਰੁਮਾਲ ਰਮੂਲ ਲਵਾ ਦਿਓ ਯਾਰ ਤੁਸੀਂ।
ਰੁਮਾਲ ਰਮੂਲ ਹੈਗਾ।
ਤੁਸੀਂ ਦੇਖ ਸਕਦੇ ਹੋ ਵੀ
ਭੈਣ ਨੂੰ ਰੁਮਾਲ ਰਮੂਲ ਦੇ।
ਆ ਆਮ ਰਾਹਗੀਰਾਂ ਨੂੰ ਵੀ ਇੱਥੋਂ ਦੀ ਮਾਨ ਸਰਕਾਰ ਜਿਹੜੀ ਇਹ ਕਹਿੰਦੀ ਆ ਵੀ ਕਿਸਾਨ ਤੰਗ ਕਰਦੇ ਆ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਇੱਥੋਂ ਦੇ ਆਮ ਨਾਗਰਿਕਾਂ ਨੂੰ ਕੀ ਅਸਰ ਹੁੰਦਾ, ਉਹ ਭੈਣ ਦੀ ਨਿਸ਼ਾਨੀ ਦੇਖੀ ਜਾ ਸਕਦੀ ਹੈ ਵੀ ਇੱਥੇ ਕਿਵੇਂ। ਦੇਖੋ, ਦੇਖੋ ਕਿਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਆ ਰਹੇ ਨੇ।
ਸਾਰੇ ਦੇਖਣਗੇ ਬੰਦੇ ਯਾਰ। ਹੋਰ ਯਾਰ, ਹੁਣ ਗਾਹਾਂ ਦਾ ਵੀ। ਓਏ ਆ ਪਿੱਛੇ ਤੱਕ ਇਹਨਾਂ ਨੂੰ ਕਹਿੰਦੇ।
ਤੁਸੀਂ ਦੇਖ ਸਕਦੇ ਹੋ ਵੀ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਜਿਹੜੇ ਉਹ ਵਰ੍ਹਾ ਰਿਹਾ ਤੇ ਕਿਸਾਨ ਉਹ ਡਟੇ ਹੋਏ ਨੇ।
ਕੋਈ ਨਾ ਖਿੱਚ ਲਿਆ, ਛੇਕਣਾ ਭੱਜ
ਭਾਈ।
ਉਹ ਦੂਜੇ ਨੇ ਮੈਨੂੰ ਸੋਟੀ ਚੱਕ ਲਈ।
ਉਹ ਪਿੱਛੇ।
ਆਇਓ, ਦੁਬਾਰੇ ਵਿਉਂਤ ਬਣਾ ਕੇ ਆਉਣੇ ਆ। ਉੱਥੇ ਆਗੂਆਂ ਕੋਲੇ ਚੱਲੋ।
ਰਹਿਣ ਦੇ, ਰਹਿਣ ਦੇ।
ਓਏ ਆ ਜਾਓ, ਦੁਬਾਰੇ ਆਉਣੇ ਆ ਵਿਉਂਤ ਬਣਾ ਕੇ। ਚਲੋ ਬਾਈ। ਓਏ ਆਹੀ ਜੱਗੀ।
ਹਾਂ, ਓ ਆ ਜਾ ਜੱਗੇ। ਹੈਂ? ਹਾਂ, ਹਾਂ, ਬਸ ਉਹ ਦੇਖ ਲਓ।
ਕਿਸਾਨ ਜਿਹੜੇ ਉਹ ਪਿੱਛੇ ਮੁੜ ਰਹੇ ਆਗੂਆਂ ਦੀ ਕਹੇ ਅਨੁਸਾਰ ਵਿਉਂਤਬੰਦੀ ਦੇ ਵਿੱਚ ਜਿਹੜੇ ਬਦਲਾਅ ਕੀਤੇ ਜਾ ਰਹੇ ਆ।
ਇੱਧਰ ਪਾਣੀ ਹੋਊਗਾ ਮੋਟਰਾਂ ਦੇ, ਇੱਧਰ
ਤੁਸੀਂ ਦੇਖ ਸਕਦੇ ਹੋ ਵੀ ਇਹ ਟਕਰਾਅ। ਸਾਰੇ ਪਿੱਛੇ ਮੁੜ ਰਹੇ ਆ ਤੇ
ਕੀ ਹਾਲ ਹੈ ਜੀ? ਹੋਰ ਠੀਕ ਹੋ?
ਇਹ ਕਮਾਂਡਰਾਂ ਤੋਂ ਲੰਘ ਕੇ ਕੋਈ ਕਰਦਾ, ਖੁਦ ਆਪਦਾ ਜ਼ਿੰਮੇਵਾਰ ਹੋਊਗਾ।
ਹਾਂ ਹਾਂ, ਉਹ ਵੱਜ ਗਿਆ ਇੱਕ ਜੰਮ ਨੂੰ ਬਚਦਾ ਔਖਾ ਹੀ ਤਾਂ ਬਚਣਗੇ।
ਹਾਂ, ਆਗੂਆਂ ਦੀ ਵਿਉਂਤਬੰਦੀ ਦੇ ਜਿਹੜੇ ਦੇਖੋ ਤੁਸੀਂ।
ਪੁਲਿਸ ਵਿੱਚ ਵੜਨ ਦੀ ਕੋਸ਼ਿਸ਼ ਕਰੇ, ਉਹ ਕਿਸੇ ਕੀਮਤ ਤੇ ਨਹੀਂ ਵੜਨ ਦੇਣੇ, ਇਹ ਗੱਲ ਨਾ ਭੁੱਲ ਜਿਓ।
ਤੁਸੀਂ ਦੇਖ ਸਕਦੇ ਹੋ ਵੀ
ਉਹ ਜਦੋਂ ਤੈਨੂੰ ਕਹੇ ਬਾਈ ਦਾ ਮੁੰਡਾ ਦਾ ਬੰਦਾ ਹਟਨੇ ਹੋ ਗਿਆ, ਪਿੱਛੇ ਤੋਂ ਹੋਰ ਵੀ ਵੱਜ ਜਾਂਦੇ ਨੇ। ਸਾਹ ਬੰਦ ਹੋ ਜਾਣਾ ਅਥਰੂ ਗੈਸ ਨਾਲ।
ਚੱਲੋ।
ਐਂ ਤਾਂ ਨਹੀਂ ਹੁੰਦਾ ਵੀ ਹਾਂ ਜੇ ਸਾਹ ਬੰਦ ਹੁੰਦਾ ਵਧੀਆ ਤੁਰੇ ਚੱਲੋ। ਤੂੰ ਬੰਦ ਕਰ ਯਾਰ ਗੱਲ ਨੂੰ। ਤੁਸੀਂ ਵਾਪਸ ਮੁੜਨਾ ਵਾਪਸ ਮੁੜ ਜਾਓ, ਇਹ ਪ੍ਰਚਾਰ ਬੰਦ ਕਰੋ। ਜਿਹੜਾ ਤੁਸੀਂ ਕਹਿੰਦਾ ਪਿੱਛੇ ਮੁੜੇ, ਸਾਨੂੰ ਤਾਂ ਕੋਈ ਲੰਘਦਾ ਦਿਖਿਆ ਨਹੀਂ ਇੱਥੇ ਮਗਰ ਮੁੜਦਾ। ਮਗਰ ਤਾਂ ਅਸੀਂ ਡਾਂਗਾਂ ਵਾਲੇ ਖੜਿਆ, ਪੁਲਿਸ ਘੱਟ ਕੁੱਟੂ, ਅਸੀਂ ਬਾਹਲਾ ਕੁਟਾਵਾਂਗੇ ਇਹਨਾਂ ਤੋਂ, ਪਿਛਲੇ ਵਰਕਰਾਂ ਤੋਂ। ਕਮਾਂਡਰਾਂ ਨੂੰ ਬੇਨਤੀ ਕਰਦਾ ਮੇਰੇ ਨਾਲ ਸੰਪਰਕ ਵੀ ਕਰਨ, ਸਾਰਿਆਂ ਨੂੰ ਮੋੜ ਨਾ ਹੋਵੇ,
ਦੇਖੋ ਜਿਹੜੇ
ਟਰੱਕ ਤੋਂ ਬਾਹਰ ਕੋਈ ਨਾ ਹੋਵੇ। ਇਹਨੂੰ ਪਰੇ ਛੱਡ ਦਿਓ ਤੇ ਇੱਥੇ ਤੇ ਅਸਰ ਆਈ ਜਾਂਦਾ ਹੁੰਦਾ, ਉਹਦੇ ਛੱਡ ਦਿਓ, ਹੌਲੀ ਹੌਲੀ ਅਸਰ ਨਿਕਲ ਹੀ ਜਾਂਦਾ ਹੁੰਦਾ ਇਹਦੇ ਵਿੱਚੋਂ। ਕਿਵੇਂ ਲੈ ਲਿਆ ਰਾਸ਼ਨ ਭਰਾ ਮੇਰੇ? ਅੱਖਾਂ ਅੱਖਾਂ ਪੂੰਝ ਲਓ। ਮੈਂ ਤਾਂ ਚੈਨਲ ਵਾਲਿਆਂ ਨੂੰ ਆਹਦਾ, ਕਿੱਡਾ ਭੈੜਾ ਹਾਲ ਹੁੰਦਾ, ਇਹਨੂੰ ਮੂਹਰੇ ਜਾਣਾ ਪੈਂਦਾ। ਲਾਠੀ ਚਾਰਜ ਹੋਵੇ, ਗੋਲੀ ਚੱਲੇ, ਇਹਨਾਂ ਦਾ ਕਿੱਤਾ ਆਪਣੇ ਨੂੰ ਵੀ ਭੈੜਾ ਹੈ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਕਿਸਾਨ ਨੇ ਉਹ ਜਿਹੜੀ ਵਿਉਂਤਬੰਦੀ ਦੇ ਵਿੱਚ ਕੁਝ ਤਬਦੀਲੀ ਦੇ ਕਾਰਨ ਆਗੂਆਂ ਵੱਲੋਂ ਵਾਪਸ ਬੁਲਾਏ ਗਏ ਆ।
ਆ ਬਣਾਉਣੇ ਆ ਜੀ ਸਾਡੇ ਆਗੂ ਕਮਾਂਡਰ ਮੁੜਦੇ ਮਗਰ, ਸਾਡੇ ਆਗੂ ਮੁੜ ਰਹੇ ਆ, ਉਹਨਾਂ ਨੂੰ ਸਾਫ ਉਹਨਾਂ ਨੂੰ ਸਮਾਂ ਦੇਣਾ, ਰਸਤਾ ਖੋਲ ਦੇਣਾ, ਨਹੀਂ ਜੀ ਉਹ ਤੋਂ ਬਾਅਦ ਵਧਾਂਗੇ ਫੇਰ ਵੀ।
ਤੇ ਤੁਸੀਂ ਦੇਖ ਸਕਦੇ ਹੋ ਵੀ ਡਰੋਨ ਜਿਹੜਾ ਉਹ ਛੱਡਿਆ ਹੋਇਆ।
ਉਹ ਦੇਖ ਲੈਣਾ ਕੀ ਕਰਨਾ। ਬੈਠੇ ਹੀ ਆ, ਉਹਦਾ ਸਾਡਾ ਅਣਮਿੱਥੇ ਦਾ ਸਮੇਂ ਦਾ ਸੀ, ਬਠਿੰਡੇ ਵੀ ਅਣਮਿੱਥੇ ਸਮੇਂ ਜਾਂਦਾ, ਸੜਕ ਤੇ ਚੱਲੀ ਜਾਂਦਾ, ਇਹਦੇ ਨਾਲ ਕੀ ਫਰਕ ਪੈਂਦਾ? ਉਹ ਮੰਗਾ ਲੈਣ ਜਿਹੜੀ ਹੋਰ ਪੁਲਿਸ ਮੰਗਾਉਣੀ, ਉਹਨੂੰ ਸਮਾਂ ਦਿੰਦੇ ਆ ਵੀ ਹੋਰ ਮੰਗਾ ਲਓ ਜੇ ਤੁਹਾਨੂੰ ਰੌਲਾ ਹੈ, ਵੀ ਭਜਾ ਦਿਆਂਗੇ, ਕੁੱਟ ਦਿਆਂਗੇ, ਕੁੱਟ ਲੈਣ। ਬੈਠੇ ਜੱਜੇ ਅਥਰੂ ਗੈਸ ਦੇ ਗੋਲੇ ਨਹੀਂ ਭਜਾ ਸਕਦੇ, ਡਾਂਗ ਸੋਟੀ ਨਹੀਂ ਭਜਾ ਸਕਦੀ, ਇਹਨਾਂ ਦੀਆਂ ਗੋਲੀਆਂ ਨਹੀਂ ਭਜਾ ਸਕਦੀਆਂ। ਐ ਕੁਛ ਹੋ ਜੇ ਫਿਰ ਲੰਘੀ ਨਾ ਗੱਡੀ ਮਾਨਾ ਵਾਲੇ ਸਟੇਸ਼ਨ ਤੇ, ਫਿਰ ਗੱਡੀ ਲੰਘੀ ਨਾ ਸ਼ਤਾਬਦੀ ਇਹਨਾਂ ਦੀ। ਜੇ ਭੁਲੇਖਾ ਚਲਾ ਲਓ ਗੋਲੀਆਂ ਗਾਲੀਆਂ, ਲੈ ਲਓ ਦਮ ਲੈ ਲਓ, ਮੂੰਹ ਮਾਵਾ ਪੂੰਝ ਲਓ। ਇਹ ਤੋਂ ਬਾਅਦ ਕਰੜੀ ਝੁੱਟੀ ਲਾਉਣੀ ਆ ਕਰੜੀ। ਕੇਰਾਂ ਇਹ ਅਥਰੂ ਗੈਸ ਦਾ ਅਸਰ ਹੋ ਕੇ ਮੁੜ ਕੇ ਘਟ ਜਾਂਦਾ, ਬੜਾ ਕੰਮ ਨਹੀਂ ਕਰਦਾ।
ਕੇਰਾਂ ਵੱਧ ਕੰਮ ਕਰਦਾ ਇਹ, ਜਦੋਂ ਕੇਰਾਂ ਪਹਿਲਾਂ ਪੈਂਦਾ ਹੈ। ਬਾਅਦ ਚ ਅੱਖਾਂ ਮੱਚਣੋਂ ਹਟ ਜਾਂਦੀਆਂ। ਮੈਂ ਵੀ ਦੇਖਿਆ ਦੁਨੀਆ ਵਾਲੇ।
ਉਹੀ ਉਹੀ ਆ।
ਐ ਨਹੀਂ ਯਾਰ, ਐ ਨਹੀਂ, ਐ ਨਹੀਂ ਭਰਾ ਮੇਰੇ, ਇਹ ਨਹੀਂ। ਤੂੰ ਕੀ ਕਰਦਾ? ਇਹ ਬੇਜ਼ਾਬਤਾ ਕਿਵੇਂ ਤੈਨੂੰ ਕਹਿਤਾ? ਇਹਨੂੰ ਭਰਾ ਨੂੰ ਪਿੱਛੇ ਕਰੋ ਫੜ ਕੇ।
ਠੀਕ ਆ, ਤੁਸੀਂ
ਇਸ ਭਰਾ ਨੂੰ ਪਿੱਛੇ ਲੈ ਜਾਓ, ਇਹ ਨਹੀਂ ਕੰਮ ਚੱਲਣਾ।
ਟਿਕਟ ਕਾ ਮੈਂ ਕਿਹਾ ਇੱਥੇ।
ਆਮ ਹਾਰੇ ਕੋਈ ਕੁਛ ਕਰੇ, ਲਲਕਾਰਾ ਮਾਰੋ, ਉਹ ਕਰੋ, ਕੋਈ ਮਸਲਾ ਨਹੀਂ ਹੈਗਾ। ਜੋ ਚੱਲਣਾ ਸਟੇਜ ਤੋਂ ਚੱਲਣਾ ਹੈ। ਮੈਂ ਪਹਿਲਾਂ ਵੀ ਕਿਹਾ ਸੀ ਵੀ ਉੱਤੋਂ ਦੀ ਪੈ ਗਿਆ, ਹਾਰ ਗਏ। ਜੇ ਹੋਸ਼ ਉੱਤੋਂ ਦੀ ਹੈ, ਜਜ਼ਬਾਤ ਚਾਹੀਦੇ ਆ, ਉਹਦੇ ਬਿਨਾਂ ਲੜਿਆ ਨਹੀਂ ਜਾਂਦਾ। ਕੱਲੀ ਹੋਸ਼ ਨਹੀਂ ਲੜਾਉਂਦੀ, ਦੋਨਾਂ ਦਾ ਸੁਮੇਲ ਲੜਾਉਂਦਾ ਹੈ। ਦੋਨਾਂ ਦੇ ਸੁਮੇਲ 'ਚ ਹੋਸ਼ ਉੱਤੋਂ ਦੀ ਚਾਹੀਦੀ ਹੈ। ਕਾਨੂੰਨ ਨਾਲ ਲੈ ਲਓ, ਅੱਖਾਂ ਤੇ ਛਿੱਟੇ ਛੁੱਟੇ ਮਾਰ ਲਓ ਪਾਣੀ ਦੇ। ਆਪਣੇ ਟੈਂਕੀ ਵਾਲੇ ਟਰੈਕਟਰ ਨੂੰ ਵੀ ਕਹਿ ਦਿਓ ਵਾਪਸ ਨੂੰ ਆ ਜੇ ਕਿਰਾਂ। ਕੋਈ ਭਰਾ ਟੈਂਕੀ ਵਾਲੇ ਜੇ ਮੇਰੀ ਬਾਤ ਸੁਣਦਾ, ਉਹ ਵੀ ਟੈਂਕੀ ਕੇਰਾਂ ਮਗਰ ਨੂੰ ਲਿਆਵੇ। ਤੇ ਮੇਥੋਂ ਪਿੱਛੇ ਨਾ ਜਾਓ ਭਰਾ ਮੇਰੇ ਗੱਡੀ ਤੋਂ ਕੋਈ ਵੀ, ਮੂਹਰੇ ਬਹਿ ਜਾਓ ਜਿੱਥੇ ਮਰਜ਼ੀ। ਕੋਈ ਵੀ ਭਰਾ ਇਸ ਗੱਡੀ ਤੋਂ ਮਗਰ ਨਾ ਜਾਵੇ।
ਪੁਲਿਸ
ਹੌਲੇ ਹੋਣਾ, ਬਾਥਰੂਮ ਕਰਨਾ, ਟਰੱਕਾਂ ਦਾ ਓਹਲਾ ਬਥੇਰਾ ਹੈ।
ਛੱਡਤੀ ਗੈਸ ਜੀ, ਅਥਰੂ ਗੈਸ ਛੱਡੀ ਆ ਜੀ ਉਹਨਾਂ ਨੇ।
ਕੋਈ ਨਾ, ਛੱਡ ਲਓ, ਛੱਡ ਲਓ, ਜਿੰਨੀ ਮਰਜ਼ੀ ਛੱਡ ਲਓ। ਲੜਾਈ ਦਾ ਕੰਮ ਹੀ ਹੁੰਦਾ ਹੈ, ਦੋ ਕਦਮਾਂ ਪਿੱਛੇ, ਚਾਰ ਕਦਮਾਂ ਫੇਰ ਅੱਗੇ। ਲੜਾਈ ਦੇ ਦਾਅ ਪੇਚ ਹੁੰਦੇ ਆ। ਫਿਰ ਆਪਾਂ ਗਾਹਾਂ ਵਧੇ ਆ।
ਉਹ ਜਮਾਂ ਹੀ ਸਟੇਜ ਤੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲਾ ਲੈਣਾ। ਹੁਣ ਅਥਰੂ ਗੈਸ ਐਂ ਛੱਡਣ ਲੱਗਾ, ਸਾਡਾ ਬੰਦਾ ਕੋਈ ਨਹੀਂ। ਇੱਥੇ ਨਹੀਂ ਜਾਣਾ, ਟਰੱਕਾਂ ਦੇ ਪਾਸੇ ਨਹੀਂ ਜਾਣਾ ਕਿਸੇ ਨੇ। ਇਹਨੂੰ ਚੱਕੋ ਇੱਥੋਂ ਯਾਰ। ਇੱਥੋਂ ਬਾਅਦ ਉਹ ਪੁਲਿਸ ਗਾਹਾਂ ਵਧੂਗੀ, ਭੜਕਾ ਦਿਓ ਭਾਵੇਂ। ਇੱਥੋਂ ਗਾਹਾਂ ਪੁਲਿਸ ਨੇ ਗਾਹਾਂ ਵਧਣਾ ਅਥਰੂ ਗੈਸ ਦੇ ਗੋਲੇ ਸੁੱਟ ਕੇ। ਗਿੱਲੇ ਗੁੱਲੇ ਕੱਪੜੇ ਭਿਉਂ ਲਓ ਇੱਥੇ। ਆਪਣੀ ਗੱਡੀ ਕਿੱਥੇ ਆ? ਉਹ ਟੈਂਕੀ ਵਾਲੀ ਮਗਰ ਸਾਡਾ ਲਓ।
ਆਹ ਤੁਸੀਂ ਵਰਤ ਰਹੇ ਹੋ? ਹਾਂਜੀ। ਦਓ ਇਹ, ਆਹ ਮੈਨੂੰ ਦੇ ਦਿਓ, ਜਹੀ ਰੁਮਾਲ ਦੇ ਦਿਓ।
ਗਾਹਾਂ ਵੀ ਇਕੱਠਿਆਂ ਨੇ ਵਧਣਾ, ਪਿੱਛੇ ਵੀ ਹੌਲੀ ਹੌਲੀ ਸਾਰਿਆਂ ਨੇ ਇਕੱਠੇ ਨੇ ਹਟਣਾ ਹੈ। ਕੱਲਾ ਨਾ ਕੋਈ ਰਹੇ ਧੂਏ 'ਚ। ਆ ਜਿਹੜੇ ਭਰਾ ਵਾਲੇ ਧੂਏ 'ਚ ਆ, ਉਹ ਵੀ ਮਾੜੇ ਮਾੜੇ ਮਗਰ ਹੋ ਜਾਓ।
ਤੁਸੀਂ ਦੇਖ ਸਕਦੇ ਹੋ ਵੀ
ਟੈਂਕੀ ਹੋਰ ਮਗਰ ਕਰ ਲਾ ਭਰਾ ਮੇਰਿਆ।
ਅਥਰੂ ਗੈਸ ਦੇ ਜਿਹੜੇ ਗੋਲੇ ਆ, ਉਹ ਦੁਬਾਰਾ ਚਲਾਏ ਜਾ ਰਹੇ ਆ।
ਉਰੇ ਕਰ ਲਓ।
ਮੈਨੂੰ ਐ ਲੱਗਦਾ ਵਧਣਾ ਚਾਹੀਦਾ ਹੈ, ਪੁੱਛੋ ਆਗੂਆਂ ਨੂੰ, ਵਧਣਾ ਚਾਹੀਦਾ।
ਹੋਰ।
ਸਾਰੇ ਰੁਕ ਜਾਓ। ਜਾਵੜਾ ਭਰਾਵੋ, ਗਾਹਾਂ ਲਿਓ।
ਮੇਰਾ ਨਹੀਂ ਫੋਨ ਤੁਹਾਡੇ ਪਿੰਡ ਵਾਲੇ ਦਾ ਹੀ ਹੈ।
ਪਣੀ ਕਿਹਦਾ ਫੜਾ ਦੇ।
ਮੈਂ ਛੱਡ ਦੇ। ਦੇਖੋ ਕਿਸ ਤਰ੍ਹਾਂ ਅਥਰੂ ਗੈਸ ਦੇ ਜਿਹੜੇ ਗੋਲੇ ਆ ਉਹ ਛੱਡੇ ਜਾ ਰਹੇ ਆ ਫਿਰ ਤੋਂ।
ਓਏ ਬਾਈ, ਪੁੱਛੇ ਬਿਨਾਂ ਨਾ ਜਾ, ਮੁੜ ਕੇ ਇਹਨਾਂ ਨੇ ਬਾਤ ਨਹੀਂ ਪੁੱਛਣੀ।
ਦੇਖ ਕੇ ਮਾਰ ਜੇ ਮੂਹਰੇ ਆਉਂਦੇ ਹੋਏ।
ਬਾਈ, ਮਾੜਾ ਜਿਹਾ, ਮਾੜਾ ਜਿਹਾ।
ਕਿਹਦਾ ਵਾ ਇਹ?
ਇੱਕ ਮਿੰਟ, ਇੱਕ ਮਿੰਟ ਫੜ ਕੇ।
ਹੱਥ 'ਚ ਰੱਖ।
ਇੱਕ ਮਿੰਟ ਹੀ ਫੜ ਲਾ ਬਸ।
ਉਹ ਆ ਗਏ ਬੰਦੇ ਬਥੇਰੇ, ਘਾਟਾ ਬੰਦਿਆਂ ਦਾ, ਇੱਧਰ ਦੁਨੀਆ ਖੜੀ ਹੈ। ਇੱਧਰ ਵਾਹ ਜੀ ਵਾਹ। ਹਾਂ, ਮੈਂ ਸਹੀ ਗੱਲ ਹੈ, ਕਣਕ ਵੀ
ਇੱਧਰ ਨਾ ਉੱਤੇ ਨਾ ਡਿੱਗਿਆ, ਧਿਆਨ ਰੱਖੋ। ਹੈ ਕੀ ਸੀ ਹੱਥ ਤੇਰਾ ਨਾਮ ਭੁੱਲ ਜਾਣਾ।
ਕਿ ਪਿੱਛੇ ਮੁੜੋ।
ਹੈਂ?
ਪਿੱਛੇ ਮੁੜੋ ਕੇ। ਉਹ ਪਿੱਛੇ ਆਓ ਯਾਰ।
ਉਹ ਟਰੈਕਟਰਾਂ ਨੂੰ ਪਾਉਦੇ ਉੱਪਰ ਲੈਣਾ।
ਓ ਬਾਈ, ਪਿੱਛੇ ਮੁੜੋ ਯਾਰ, ਓਏ ਪਿੱਛੇ ਮੁੜੋ।
ਆ ਸਾਰੇ ਕਮਾਂਡਰ ਮੈਨੂੰ ਮਿਲਣ, ਸਾਰੇ ਕਮਾਂਡਰ ਮੈਨੂੰ ਮਿਲ ਲੈਣ।
ਹਾਂਜੀ, ਹੈਲੋ ਹੈਲੋ।
ਉਹਨਾਂ ਨੇ ਦੇਖ ਲੈਣ ਕੀ ਕਰਨਾ। ਆਪਾਂ ਕਿਹਨਾਂ ਸਾਰੇ ਜਿਉਂਦਾ ਵਾਲੇ ਅੱਡੇ ਤੇ ਚੱਲਦੇ ਹਾਂ, ਉੱਥੇ ਚਾਹ ਪਾਣੀ ਆਪਣਾ ਬਣਿਆ ਪਿਆ।
ਹੈਲੋ ਹੈਲੋ।
ਉੱਥੇ ਬੈਠਾਂਗੇ ਜਿਉਣ ਵਾਲੇ ਅੱਡੇ ਤੱਕ, ਕਿਸੇ ਨੇ ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਜਿਉਣ ਵਾਲੇ ਅੱਡੇ ਤੱਕ ਚੱਲਾਂਗੇ ਆਪਾਂ।
ਕੀ ਹੈ? ਭੈਣ ਬਿੰਦੂ ਕੋਲ ਆ।
ਤੁਰਿਆ ਉਹ ਹੌਲੀ ਹੌਲੀ, ਕੋਈ ਗੱਲ ਨਹੀਂ।
ਓਹੋ।
ਸਭ ਸੱਚ ਹੈ।
ਹਟ ਗਿਆ, ਬਸ ਹਟ ਗਿਆ।
ਚੱਲ ਕੋਈ ਨਾ,
ਓਹੋ, ਉਧਰ ਕਿਵੇਂ?
ਬੰਦੇ ਨਾਲ ਚਲਾ ਬੈਠੇ ਦੋਨੋਂ।
ਅੱਛਾ, ਕੀ ਕਹਿੰਦੇ?
ਹੈਲੋ, ਗੱਡੀ ਨੂੰ ਵੀ ਰਾਹ ਦੇ ਦਿਓ ਭਰਾ ਮੇਰੇ, ਗੱਡੀ
ਬੰਦੇ ਛੱਡ ਦਿੰਦੇ।
ਅੱਛਾ, ਇੱਧਰ ਫਿਰ ਕੀ ਰਾਇ ਬਣੀ?
ਥੋੜੀ ਵੱਧ ਤੁਰਦੀ ਹੁੰਦੀ ਹੈ।
ਇਹਦੇ ਸਵਾਲ ਤੋਂ ਬਸ ਹੁਣ।
ਇੱਧਰਲਾ ਵੀ ਸਾਰੇ ਹੀ ਛੱਡਦੇ ਨੇ?
ਨਹੀਂ ਨਹੀਂ, ਇਹ ਨਹੀਂ, ਆਪਣੇ ਅੱਜ ਫੜੇ ਨੇ।
ਹਾਂ, ਨਹੀਂ, ਜਿੰਨੇ ਉਹ ਸਾਰੇ ਫੜੇ ਨੇ ਉਹ ਛੱਡ ਰਹੇ।
ਆਹੋ, ਸਾਰੇ ਜਿਹੜਾ ਉੱਥੋਂ ਉੱਥੋਂ ਫੜੇ ਨੇ ਇੱਥੋਂ।